ਅੱਜ ਘੁਬਾਇਆ ਮੰਡੀ ਕਿਸਾਨ ਸੰਯੁਕਤ ਮੋਰਚੇ ਵੱਲੋਂ ਦੇਸ਼ ਦੇ ਜਿੰਨੇ ਵੀ ਪਾਰਲੀਮੈਂਟ ਮੈਂਬਰ ਹਨ, ਉਹਨਾਂ ਦੇ ਘਰਾਂ ਅੱਗੇ ਧਰਨੇ ਦੇ ਕੇ ਮੰਗ ਪੱਤਰ ਕੇਂਦਰ ਸਰਕਾਰ ਨੂੰ ਭੇਜੇ ਗਏ। ਘੁਬਾਇਆ ਮੰਡੀ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਕਿਸਾਨਾਂ ਵਿੱਚ ਪਹੁੰਚ ਕੇ ਮੰਗ ਪੱਤਰ ਲਿਆ ਤੇ ਕਿਹਾ, ਰਿਟਨ ਵਿੱਚ ਕੱਲ੍ਹ ਸੰਸਦ ਭਵਨ ਤੇ ਟੇਬਲ ਤੇ ਪੁਚਾ ਦਿੱਤਾ ਜਾਵੇਗਾ। ਤਿੰਨ ਦਿਨ ਪਾਰਲੀਮੈਂਟ ਸੈਸ਼ਨ ਦੇ ਰਹਿੰਦੇ ਹਨ, ਮੌਕਾ ਮਿਲਿਆ ਤਾਂ ਜ਼ਰੂਰ ਬਹਿਸ ਕਰਾਂਗਾ। ਇਸ ਮੌਕੇ ਕਿਰਤੀ ਕਿਸਾਨ ਯੂਨੀਅਨ ਦੀ ਬੀਬੀ ਵੱਲੋਂ ਸ਼ੇਰ ਸਿੰਘ ਘੁਬਾਇਆ ਨੂੰ ਤਿੱਖੇ ਸਵਾਲ ਕੀਤੇ, ਕਿਹਾ ਜਦ ਬਿੱਲ ਪੇਸ਼ ਹੋਏ ਸੀ ਉਸ ਵਕਤ ਨਹੀਂ ਤੁਸੀਂ ਬੋਲੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਸ਼ੇਅਰ ਕਰ ਦੇਣਾ।
ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਰਪੋਰੇਟ ਘਰਾਣਿਆਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਾਰਪੋਰੇਟ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਦਿੱਲੀ ਦੇ ਵਿੱਚ ਜਿੱਤ ਕੇ ਕਈ ਮੇਰੇ ਵਰਗੇ ਹਰਖੇ ਹੋਏ, ਆਮ ਆਦਮੀ ਪਾਰਟੀ ਕਹਿੰਦਾ ਵਧੀਆ ਹੋਇਆ। ਵੀ ਵਧੀਆ ਹੋਇਆ, ਤੈਨੂੰ ਕੀ ਮਿਲਿਆ ਵੀ? ਜਦੋਂ ਸਾਨੂੰ ਕੁਝ ਮਿਲੇਗਾ ਅਸੀਂ ਉਦੋਂ ਵਧੀਆ ਕਹਾਂਗੇ। ਚਾਹੇ ਆਮ ਆਦਮੀ ਜਿੱਤੇ ਤੇ ਚਾਹੇ ਬੀਜੇਪੀ ਜਿੱਤੀ, ਦੋਵੇਂ ਇਹ ਵੀ ਦੋਵੇਂ ਇੱਕੋ ਵੱਟੇ ਦੇ ਚੱਟੇ ਵੱਟੇ ਨੇ, ਇੱਕੋ ਰੁਪਈਏ ਦੇ ਦੋਵੇਂ ਪਾਸੇ ਉਹ ਨੇ। ਮੰਨ ਲਓ ਦੋਵੇਂ ਕਾਰਪੋਰੇਟ ਘਰਾਣਿਆਂ ਦੇ ਬੇਲੀ ਨੇ। ਕਿੰਨਾ ਵੱਡਾ ਝੂਠ ਮਾਰਿਆ ਸਾਡੇ ਪੰਜਾਬ ਦੇ ਵਿੱਚ। ਤਿੰਨ ਸਾਲ ਹੋ ਗਏ, ਸਾਰਾ ਕੁਝ ਤਹਿਸ ਨਹਿਸ ਕਰਤਾ, ਸਾਰੇ ਦਾ ਸਾਰਾ ਪੈਸਾ ਪਾਣੀ ਤਰ੍ਹਾਂ ਵਹਾਤਾ। ਜਿਹੜਾ ਭਗਵੰਤ ਮਾਨ ਕਹਿੰਦਾ ਸੀ, ਹਰ ਇੱਕ ਤੇ ਕਮੈਂਟ ਕਰਦਾ ਸੀ, ਹਰ ਇੱਕ ਤੇ ਸਟੇਜ ਤੇ ਕਹਿੰਦਾ ਇਹਨਾਂ ਨੇ ਤਾਂ ਥਾਂ ਉਹ ਵੀ ਨਹੀਂ ਛੱਡੀ ਜਿੱਥੇ ਫੋਟੋ ਨਹੀਂ ਲਾਉਣੀ ਚਾਹੀਦੀ। ਤੇ ਬੇਈਮਾਨਾ ਜਿੰਨਾ ਤੂੰ ਸਭ ਤੋਂ ਅੱਜ ਤੱਕ ਜਿਹੜਾ ਐਡਵਰਟਾਈਜ਼ਮੈਂਟ ਤੇ ਖਰਚ ਕਰਨ ਵਾਲਾ ਇੱਕ ਨੰਬਰ ਦਾ ਬੰਦਾ ਉਹ ਕੇਜਰੀਵਾਲ ਤੇ ਭਗਵੰਤ ਮਾਨ, ਦੋਨਾਂ ਨੇ ਸਾਡਾ ਪੈਸਾ ਰੋੜ੍ਹਿਆ। ਸੋ ਇਸ ਵਾਸਤੇ
ਭੇਜੀ ਹੈ ਤੇ ਮੋਢਿਆਂ ਤੇ ਰੱਖਿਆ ਸੂਬਿਆਂ ਦੇ, ਵੀ ਸੂਬੇ ਜਿਹੜੇ ਹੈਗੇ ਇਹ ਲਾਗੂ ਕਰਨ ਤੇ ਕਰਨ ਇੰਨ ਬਿੰਨ ਹੀ, ਇਹਦੇ ਵਿੱਚ ਕੋਈ ਹੇਰ ਬਦਲ ਨਾ ਕਰਨ। ਤੇ ਇਹਦੇ ਲਈ ਅਸੀਂ ਆਪਦੇ ਨੁਮਾਇੰਦੇ ਅਸੀਂ ਤਾਂ ਹੀ ਚੁਣਦੇ ਆ ਵੀ ਨੁਮਾਇੰਦੇ ਸਾਡੀ ਜਿਹੜੀ ਆਵਾਜ਼ ਹੈਗੀ ਆ ਉਹ ਬੁਲੰਦ ਕਰਨ। ਹੱਕ ਇਹਨਾਂ ਦਾ ਇਹ ਬਣਦਾ ਸੀ, ਜਿੱਦੇ ਉਹ ਪਾਲਿਸੀ ਆਈ ਸੀ ਉਦੋਂ ਇਹ ਬਿਆਨ ਦਿੰਦੇ, ਕਹਿੰਦੇ ਵੀ ਹਾਂ, ਇਹ ਜਿਹੜੀ ਆਈ ਨੀਤੀ ਇਹ ਬਹੁਤ ਗਲਤ ਆਈ ਹੈਗੀ ਹੈ, ਵੀ ਇਹਨਾਂ ਨੇ ਇੱਕ ਵਾਰੀ ਵੀ ਇਹ ਬਿਆਨ ਨਹੀਂ ਦਿੱਤਾ। ਅਸੀਂ ਅੱਗੇ ਵੀ ਇੱਕ ਵਾਰੀ ਇੱਥੇ ਮੰਗ ਪੱਤਰ ਦੇਣ ਆਏ ਆ, ਜਿਵੇਂ ਅੱਜ ਵੀ ਬੋਲਦੇ ਆ ਵੀ ਅਸੀਂ ਚਾਹ ਪਾਣੀ ਦਾ ਪ੍ਰਬੰਧ ਕਰਦੇ, ਉਹਦੇ ਵੀ ਉੱਥੋਂ ਅਸੀਂ ਖੜੇ ਮੁੜ ਗਏ। ਅਸੀਂ ਆਏ ਪ੍ਰਾਹੁਣੇ, ਆਪਣੇ ਪੰਜਾਬੀਆਂ ਦਾ ਹੈਗਾ ਵੀ ਘਰੇ ਕੋਈ ਪ੍ਰਾਹੁਣਾ ਆਇਆ ਤਾਂ ਉਹਨੂੰ ਅਸੀਂ ਉਵੇਂ ਨਹੀਂ ਮੋੜਦੇ, ਉਹਦਾ ਪੂਰਾ ਸਵਾ- ਸਵਾਗਤ ਕਰਦੇ ਆ।
ਚਾਹ ਪਾਣੀ ਪਿਆ ਕੇ ਭੇਜਦੇ ਆ। ਅਸੀਂ ਉੱਥੇ ਵੀ ਉੱਥੋਂ ਉਵੇਂ ਹੀ ਗਏ ਮੰਗ ਪੱਤਰ ਦੇ ਕੇ, ਅੱਜ ਵੀ ਹੁਣ ਅਸੀਂ ਪੀ ਰਹੇ ਹਾਂ ਚਾਹ ਪਾਣੀ ਅਸੀਂ ਆਪਦਾ ਬਣਾ ਕੇ। ਹੁਣ ਕਹਿ ਰਹੇ ਆ, ਨਹੀਂ ਤਾਂ ਤੁਹਾਨੂੰ ਪਤਾ ਸੀ ਵੀ ਸਾਡੀ ਕਾਲ ਦਿੱਤੀ ਹੋਈ ਆ ਵੀ ਅਸੀਂ ਇੱਥੇ ਆਉਣਾ ਹੈ, ਤਾਂ ਤੁਸੀਂ ਪਹਿਲਾਂ ਪ੍ਰਬੰਧ ਕਰਦੇ ਤਾਂ ਅਸੀਂ ਫਿਰ ਜਾਣਦੇ ਵੀ ਅਸੀਂ ਜੇ ਤੁਹਾਨੂੰ ਵੋਟਾਂ ਪਾ ਕੇ ਅਸੀਂ ਬਣਾਇਆ ਤਾਂ ਐਮਪੀ, ਤੇ ਤੁਸੀਂ ਸਾਡਾ ਘਰੇ ਤੁਹਾਡੇ ਘਰ ਆਏ ਆ ਤੇ ਤੁਸੀਂ ਸਵਾਗਤ ਕੀਤਾ, ਇਹ ਤੁਹਾਡਾ ਫਰਜ਼ ਬਣਦਾ ਹੈ। ਬਾਕੀ ਜਿਵੇਂ ਗੁਰਬਾਣੀ 'ਚ ਕਹਿੰਦੇ ਆ, ਜੱਗ ਮੇ ਉੱਤਮ ਕਾਢੀਏ ਵਿਰਲੇ ਕੇ ਕੇ, ਭਰਾਵੋ ਤੁਸੀਂ ਉਹ ਆ ਵਿਰਲੇ ਵਿਰਲੇ ਜਿਨ੍ਹਾਂ ਦੀ ਸਮਝ ਬਣੀ ਹੈ ਵੀ ਜੇ ਅਸੀਂ ਨਹੀਂ ਲੜਾਂਗੇ, ਜੇ ਅਸੀਂ ਮੈਦਾਨਾਂ 'ਚ ਨਹੀਂ ਆਵਾਂਗੇ ਤਾਂ ਅਸੀਂ ਨਹੀਂ ਬਚ ਸਕਦੇ। ਜਿਸ ਤਰ੍ਹਾਂ ਦਾ ਕਾਰਪੋਰੇਟ ਦਾ ਇਹ ਵੱਡਾ ਹੱਲਾ ਹੈਗਾ, ਇਹ ਜਿਹੜੇ ਵੱਡਾ ਹੱਲਾ ਆਪਣੇ ਤੇ ਹੋ ਰਿਹਾ ਹੈਗਾ, ਇਹਦੇ ਲਈ ਸਾਨੂੰ ਹੋਰ ਵੱਡੀਆਂ ਤਕੜੀਆਂ ਲਹਿਰਾਂ ਖੜੀਆਂ ਕਰਨੀਆਂ ਚਾਹੀਦੀਆਂ। ਜਿਹੜਾ ਸਾਡਾ ਅੱਧ ਘਰੇ ਬੈਠਾ ਹੈਗਾ ਉਹਨੂੰ ਚੇਤਨ ਕਰੀਏ, ਔਰਤ ਵਰਗ ਨੂੰ ਵੀ ਚੇਤਨ ਕਰਕੇ ਬਰਾਬਰ ਇੱਥੇ ਲਿਆਈਏ, ਤਾਂ ਫੇਰ ਅਸੀਂ ਕਾਰਪੋਰੇਟ ਦੀਆਂ ਜਿਹੜੇ ਹੱਲੇ ਹੈਗੇ ਆ ਇਹਨਾਂ ਨੂੰ ਪਿੱਛੇ ਮੋੜ ਸਕਦੇ ਆ, ਮੋਦੀ ਨੂੰ ਧੱਕ ਸਕਦੇ ਆ। ਨਹੀਂ ਅਸੀਂ ਨਹੀਂ ਕੁਛ ਵੀ ਕਰ ਸਕਦੇਗੇ, ਕਿਉਂਕਿ ਸਾਡੇ ਤਾਂ ਆਪਦੇ ਜਿਹੜੇ ਚੁਣੇ ਹੋਏ ਉਹ ਨਹੀਂ ਸਾਡੇ ਨਾਲ ਖੜਦੇ, ਸਾਡੀ ਆਵਾਜ਼ ਬੁਲੰਦ ਕਰਦੇ। ਇਹ ਤਾਂ ਆਪਾਂ ਨੂੰ ਆਪਦੀਆਂ ਲੜਾਈਆਂ ਲੜਨੀਆਂ ਪੈਣੀਆਂ, ਆਪਾਂ ਨੂੰ ਆਪਦੀ ਜ਼ਮੀਨ, ਆਪਦੇ ਜਿਹੜੇ ਜਿੰਨੇ ਵੀ ਸਾਡੇ ਅਦਾਰੇ ਹੈਗੇ ਆ, ਜਿਹੜੇ ਧੜਾ ਧੜ ਮੋਦੀ ਹੈਗਾ ਜਿਹੜਾ ਕਾਰਪੋਰੇਟ ਨੂੰ ਸੌਂਪ ਰਿਹਾ ਹੈਗਾ, ਉਹਨਾਂ ਨੂੰ ਅਸੀਂ ਬਚਾ ਸਕਦੇ ਆ। ਉਹ ਸਾਡੇ ਜਿਹੜੇ ਜਿੰਨੇ ਅਸੀਂ ਟੈਕਸ ਵਗੈਰਾ ਦਿੰਨੇ, ਉਹਦੇ ਤੋਂ ਸਾਡੇ ਜਿਹੜੇ ਹਸਪੀਟਲ ਆ, ਸਾਡੇ ਸਕੂਲ ਆ, ਸਾਡੇ ਰੇਲਵੇ ਸਟੇਸ਼ਨ ਆ, ਸਾਡੇ ਏਅਰਪੋਰਟ ਹੈਗੇ ਅਸੀਂ ਬਣਾਏ ਆ, ਤਾਂ ਉਹਨਾਂ ਨੂੰ ਅੱਜ ਜਿਹੜਾ ਹੈਗਾ ਇਹ ਮੋਦੀ ਚੱਕ ਕੇ ਕੌਡੀਆਂ ਦੇ ਭਾਅ ਤੇ ਉਹ ਕਾਰਪੋਰੇਟ ਨੂੰ ਦੇ ਰਿਹਾ। ਤੇ ਅੱਜ ਅਸੀਂ ਜੇ ਇਲਾਜ ਕਰਾਉਣਾ, ਜੇ ਅਸੀਂ ਜਾ ਕੇ ਵੇਖੋ ਵੀ ਜਿਹੜਾ ਗਰੀਬ ਬੰਦਾ ਹੈਗਾ ਇਲਾਜ ਵੀ ਨਹੀਂ ਕਰਾ ਸਕਦਾ, ਕਿਉਂਕਿ ਪ੍ਰਾਈਵੇਟ ਜਿਹੜੇ ਹਸਪਤਾਲ ਹੈ ਉਹ ਤਾਂ ਕੰਮ ਦੇ ਹੈ ਨਹੀਂ, ਉੱਥੇ ਤਾਂ ਨਾ ਕੋਈ ਡਾਕਟਰ ਆ ਤੇ ਨਾ ਕੁਛ ਹੈਗਾ। ਸਾਨੂੰ ਪ੍ਰਾਈਵੇਟ ਜਾ ਜਾ ਕੇ ਮਹਿੰਗੇ ਮਹਿੰਗੇ ਇਲਾਜ ਕਰਾਉਣੇ ਪੈ ਰਹੇ ਆ। ਤੇ ਸਰਕਾਰੀ ਸਕੂਲਾਂ ਦਾ ਵੀ ਇਹੋ ਹਾਲ ਹੈਗਾ, ਤੇ ਇਹੋ ਹੀ ਹੁਣ ਜਿਹੜਾ ਹੋ ਗਿਆ ਉਹ ਮੰਡੀ ਦਾ ਹਾਲ ਕਰ ਰਹੇ ਹੈਗੇ ਆ। ਤੇ ਇਹਦੇ ਲਈ ਸੁਚੇਤ ਹੋਣਾ ਚਾਹੀਦਾ। ਤੁਸੀਂ ਸਾਰੇ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਗੇ ਤੋਂ ਵੀ ਯਕੀਨ ਬਣਾਓ ਵੀ ਵੱਧ ਤੋਂ ਵੱਧ ਜਿਹੜੇ ਹੈਗੇ ਲੋਕਾਂ ਦੀ ਸ਼ਮੂਲੀਅਤ ਕਰਾਈਏ ਆਪਾਂ ਇਹਨਾਂ 'ਚ। ਇੰਨਾ ਮੈਂ ਕਹਿੰਦੀ ਖਿਮਾ ਦੀ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਗ ਪੱਤਰ ਦੇ ਆਏ ਹੋ, ਇਹ ਕੱਲ੍ਹ ਹੀ ਪਾਰਲੀਮੈਂਟ ਵਿੱਚ ਦੀ ਹਾਊਸ ਦੀ ਟੇਬਲ ਤੇ ਕੱਲ੍ਹ ਪਹੁੰਚ ਜਾਏਗਾ। ਸਾਡੀ ਲੈਟਰ ਪੈਡ ਦੇ ਤੇ ਅਸੀਂ ਲਿਖ ਕੇ ਆਪਣੇ ਵੱਲੋਂ ਤੇ ਭੇਜਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਜੇਕਰ ਕਿਤੇ ਪਾਰਲੀਮੈਂਟ 'ਚ ਸਮਾਂ ਮਿਲਿਆ ਤੇ ਕਿਸਾਨਾਂ ਦੇ ਹੱਕ ਵਿੱਚ ਉੱਥੇ ਆਵਾਜ਼ ਵੀ ਉਠਾਵਾਂਗੇ। ਜੇ ਤੇ ਕਿਤੇ ਵੀ ਕੋਈ ਸਾਡੀ ਜਦੋਂ ਵੀ ਕਿਤੇ ਲੋੜ ਹੋਵੇ ਤਾਂ ਅਸੀਂ ਤੁਹਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਾਂਗੇ। ਤਾਂ ਸਾਡੇ ਕੰਨ ਤਾਂ ਤੁਸੀਂ ਖੋਲ੍ਹੇ ਜੀ, ਅਸੀਂ ਕੋਈ ਡਰਦੇ ਨਹੀਂ। ਸੋ ਮੈਂ ਪਹਿਲਾਂ ਤਾਂ ਗੱਲ ਇਹ ਕਰਨੀ ਚਾਹੁੰਦਾ ਕਿ ਮੇਰੇ ਕੋਲ ਵੀਰ ਬੈਠੇ ਕਿ ਜਿਹੜੇ ਸਾਡੇ ਸੇਮ ਨਾਲਿਆਂ ਦੀ ਗੱਲ ਇਹਨਾਂ ਨੇ ਕੀਤੀ ਹੈ, ਵਾਟਰ ਸੋਰਸ ਦੀ। ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਤੁਹਾਨੂੰ ਕੋਈ ਇਸ ਤਰ੍ਹਾਂ ਦੇ ਲੱਗਦਾ ਹੈ ਵੀ ਜਿੱਥੇ ਕੋਈ ਸੇਮ ਨਾਲਾ ਬੰਦ ਹੈ ਜਾਂ ਕੋਈ ਉੱਥੇ ਕੋਈ ਪ੍ਰੋਬਲਮ ਹੈਗੀ ਹੈ ਕਿਤੇ ਵੀ ਹੈ, ਕਿਉਂਕਿ ਮੈਂ ਆਪ ਵਾਟਰ ਸੋਰਸ ਦਾ ਸਟੈਂਡਿੰਗ ਕਮੇਟੀ ਦਾ ਮੈਂਬਰ ਹਾਂ, ਔਰ ਸਾਡੇ ਇਹ ਸਕੀਮਾਂ ਜਿਹੜੀਆਂ ਸਾਡੀ ਕਮੇਟੀ ਵੱਲੋਂ ਬਣ ਕੇ ਜਾਂਦੀਆਂ, ਉਹ ਮੈਨੂੰ ਇੱਕ ਤਾਂ ਇਹ ਲਿਖਤੀ ਰੂਪ ਤੁਸੀਂ ਜ਼ਰੂਰ ਦਿਓ, ਤਾਂ ਕਿ ਮੈਂ ਉੱਥੇ ਕਈ ਜਗ੍ਹਾ ਤੇ ਚਲੋ ਹੋ ਸਕਦਾ ਮੈਨੂੰ ਨਾ ਪਤਾ ਹੋਵੇ ਵੀ ਜਿੱਥੇ ਮੈਂ ਕੰਮ ਨਹੀਂ ਕਰ ਕਹਿ ਸਕਾਂ, ਉਹ ਤੁਸੀਂ ਮੈਨੂੰ ਇੱਕ ਨੋਟਿਸ ਦੇ ਰੂਪ ਵਿੱਚ ਭੇਜੋ ਤੇ ਮੈਂ ਉਹਨੂੰ ਆਪਣੀ ਕਮੇਟੀ ਦੇ ਵਿੱਚ ਮੁੱਦਾ ਰੱਖ ਕੇ ਉਹਨੂੰ ਹੱਲ ਜਿਹੜਾ ਕਰਾਵਾਂਗਾ। ਦੂਜੀ ਗੱਲ, ਮੈਂ ਬੀਬੀ ਜੀ ਦੀ, ਮੈਂ ਇਹ ਨਹੀਂ ਕਹਿੰਦਾ ਮੈਂ ਇਹਨਾਂ ਦਾ ਮੇਰੇ ਕੋਈ ਗੁੱਸਾ ਨਹੀਂ ਵੀ ਇਹਨਾਂ ਨੇ, ਹੋ ਸਕਦਾ ਕਈ ਬੰਦਾ ਆਦਤ ਦੇ ਤੌਰ ਤੇ ਕਹਿ ਦਿੰਦਾ ਵੀ ਤੁਸੀਂ ਕੁਝ ਨਹੀਂ ਕਰਦੇ, ਜਾਂ ਤਾਂ ਇਹਨਾਂ ਨੇ ਕਦੇ ਕੋਈ ਪਾਰਲੀਮੈਂਟ ਦੇ ਜਾਂ ਕੋਈ ਸਾਡੀ ਜਿਹੜੀ ਉੱਥੇ ਕਾਰਵਾਈ ਚੱਲਦੀ ਹੈ ਕਦੇ ਇਹਨਾਂ ਸੁਣਿਆ ਹੀ ਨਹੀਂ। ਜਿਹੜੇ ਕਹਿ ਰਹੇ ਕਿ ਤੁਸੀਂ ਸਾਡੇ ਬਾਰੇ ਉੱਥੇ ਅਸੀਂ ਤੁਹਾਨੂੰ ਜਿਤਾ ਕੇ ਭੇਜਿਆ ਤੇ ਤੁਸੀਂ ਉੱਥੇ ਗੱਲ ਹੀ ਨਹੀਂ ਕਰਦੇ। ਬੀਬੀ ਜੀ, ਥੋੜਾ ਟਾਈਮ ਕੱਢ ਕੇ ਨਾ ਜਦੋਂ ਪਾਰਲੀਮੈਂਟ ਚੱਲਦੀ ਹੈ ਜਾਂ ਕੋਈ ਇਸ ਤਰ੍ਹਾਂ ਹੁੰਦਾ, ਉਹ ਸੁਣਿਆ ਕਰੋ, ਵੇਖਿਆ ਕਰੋ ਕੌਣ ਕੀ ਕਹਿ ਰਿਹਾ ਤੇ ਕਿਸ ਮੌਕੇ ਤੇ ਕੌਣ ਬੋਲਦਾ। ਇਸ ਕਰਕੇ ਇੱਕ ਮੈਨੂੰ ਇਹ ਜ਼ਰੂਰੀ ਨਹੀਂ ਵੀ ਤੁਸੀਂ ਮੈਨੂੰ ਦੱਸੋਗੇ ਤੇ ਮੈਂ ਤਾਂ ਜਾ ਕੇ ਕਰਾਂਗਾ। ਜਿੰਨਾ ਕੁ ਮੈਨੂੰ ਪਤਾ ਹੈ, ਜਿੰਨੀ ਕੁ ਮੈਨੂੰ ਨੌਲੇਜ ਹੈ, ਉਹ ਮੇਰੀ ਡਿਊਟੀ ਬਣਦੀ ਹੈ ਕਿ ਮੈਂ ਆਪਦੇ ਇਲਾਕੇ ਦੇ ਜਾ ਕੇ ਉੱਥੇ ਮੁੱਦੇ ਜਿਹੜੇ ਉਠਾਵਾਂ ਤੇ ਕੰਮ ਕਰਾਂ। ਉਹ ਮੈਂ ਆਪਣੇ ਤੌਰ ਤੇ ਜਿਸ ਤਰੀਕੇ ਨਾਲ ਮੈਨੂੰ ਬੋਲਣਾ ਆਉਂਦਾ ਜਾਂ ਕਰਨਾ ਆਉਂਦਾ, ਉਹ ਮੈਂ ਉੱਥੇ ਉਠਾਉਂਦਾ ਰਹਿਣਾ। ਤੁਸੀਂ ਬੀਬੀ ਜ਼ਰੂਰ ਸੁਣਿਆ ਕਰੋ। ਮੈਂ ਤੁਹਾਨੂੰ ਕਹਿ ਮੈਂ ਮੈਂ ਤੁਹਾਨੂੰ ਆਪਦੀ ਹੈ ਨਾ, ਮੈਂ ਤੁਹਾਨੂੰ ਭੇਜਾਂਗਾ ਮੇਰੀਆਂ ਜਿਹੜੀਆਂ ਸਪੀਚ ਹੈ, ਤੁਸੀਂ ਉਹਨੂੰ ਸੁਣਿਓ ਮੈਂ ਤੁਹਾਨੂੰ ਕੀ ਕਿਹਾ, ਬਾਰਡਰ ਵਾਸਤੇ ਬੋਲਿਆ, ਕਿਹਦੇ ਵਾਸਤੇ, ਕੈਂਸਰ ਵਾਸਤੇ ਕਿੰਨੀ ਜਦੋਜਹਿਦ ਕੀਤੀ ਹੈ। ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ, ਇੱਕ ਤਾਂ ਇਹ ਮੈਂ ਤੁਹਾਨੂੰ ਬੇਨਤੀ ਹੈ ਕਿ ਠੀਕ ਹੈ, ਲੀਡਰ ਨੂੰ ਵੈਸੇ ਹੀ ਡਿਮੋਰਲਾਈਜ਼ ਕਰਨਾ ਵੀ ਤੁਸੀਂ ਸਾਡਾ ਕੋਈ ਕਰਦੇ ਹੀ ਨਹੀਂ, ਕਰਦੇ ਹੀ, ਜੇ ਕਰਦਾ ਹੈ ਤਾਂ ਉਹਨੂੰ ਵੀ ਤੁਸੀਂ ਇਸ ਤਰ੍ਹਾਂ ਦੀ ਨਾ ਕਰਿਆ ਕਰੋ। ਸੋ ਇਸ ਕਰਕੇ ਆ ਪੰਜ ਸਾਲ ਸੁਖਬੀਰ ਬਾਦਲ ਰਿਹਾ ਮੈਂਬਰ ਪਾਰਲੀਮੈਂਟ ਫਿਰੋਜ਼ਪੁਰ, ਕਦੇ ਤੁਸੀਂ ਬੋਲੇ ਸੀ ਉਹਦੇ ਉਲਟ? ਇੱਕ ਵੀ ਇੱਕ ਵੀ ਇੱਕ ਵੀ ਬੈਠਾ ਗੱਲ ਅਲੱਗ ਹੈ। ਉਹ ਉਹ ਬੰਦੇ ਨੇ ਕਦੇ ਪੰਜ ਸਾਲ ਪਾਰਲੀਮੈਂਟ ਇੱਕ ਲਫ਼ਜ਼ ਵੀ ਨਹੀਂ ਬੋਲਿਆ ਤੇ ਅਸੀਂ ਲੜਾਈ ਪਿਛਲੇ ਦਸ ਸਾਲ ਵੀ ਲੜੀ ਹੈ, ਹੁਣ ਵੀ ਲੜਦੇ ਆ। ਇਸ ਕਰਕੇ ਉਹ ਜਿੱਥੇ ਬੈਠਾ ਉਹ ਦੋਸਤ ਥੱਲੇ ਵੀ ਜਾਊਗਾ ਜੇ, ਫਿਕਰ ਨਾ ਕਰੋ। ਸੋ ਇਸ ਕਰਕੇ ਮੈਂ ਇਮਾਨਦਾਰੀ ਨਾਲ ਸਾਡਾ ਪਰਿਵਾਰ, ਅਸੀਂ ਸੇਵਾ ਵਾਸਤੇ ਤੁਸੀਂ ਸਾਨੂੰ ਚੁਣਦੇ ਹੋ ਤੇ ਪਹਿਲਾਂ ਵੀ ਤੀਹ ਸਾਲ ਤੋਂ ਲਗਾਤਾਰ ਸੇਵਾ ਕਰਦੇ, ਹੁਣ ਵੀ ਅਸੀਂ ਲਗਾਤਾਰ ਜਿਹੜੀ ਸੇਵਾ ਜਿਹਦੇ ਤੁਸੀਂ ਸਾਨੂੰ ਲਗਾਓਗੇ, ਉਹ ਜਿੰਦ ਜਾਨ ਦੇ ਨਾਲ ਆਪ ਤੋਂ ਵੱਧ ਚੜ੍ਹ ਕੇ ਜਾਇਆ ਅਸੀਂ ਕੋਸ਼ਿਸ਼ ਕਰਾਂਗੇ। ਆਹ ਵੀ ਤੁਹਾਡਾ ਜਿਹੜਾ ਮੁੱਦਾ ਹੈ ਇਹ ਉੱਥੇ ਪਹੁੰਚੇਗਾ ਔਰ ਕੱਲ੍ਹ ਹੀ ਮੈਂ ਤੁਹਾਨੂੰ ਲੈਟਰ ਵੀ ਆਪਦੀ ਲੈਟਰ ਪੈਡ ਵੀ ਭੇਜਾਂਗਾ, ਤੁਸੀਂ ਦੇਖ ਲਓ। ਕਈ ਵਾਰੀ ਸੋਚਿਆ ਵੀ ਪਤਾ ਨਹੀਂ ਉੱਥੇ ਜਾ ਕੇ ਕਰਦੇ ਵੀ ਕੁਛ ਕਿ ਨਹੀਂ ਕਰਦੇ, ਜਿਹੜੀ ਗੱਲ ਬੀਬੀ ਜੀ ਪਹਿਲਾਂ ਕਹਿ ਰਹੇ ਸੀ। ਇਸ ਕਰਕੇ ਰਿਟਨ ਤੌਰ ਤੇ ਤੁਹਾਨੂੰ, ਤੁਸੀਂ ਜੋ ਮੇਰੇ ਜੁੰਮੇ ਲਾਓਗੇ, ਤੁਹਾਨੂੰ ਰਿਟਨ ਦੇ ਵਿੱਚ ਅਸੀਂ ਭੇਜਿਆ ਕਰਾਂਗੇ ਕਿ ਅਸੀਂ ਆ ਤੁਹਾਡਾ ਉੱਥੇ ਮੁੱਦਾ ਜਿਹੜਾ ਉਠਾਇਆ ਜਾਂ ਚੱਕਿਆ ਜਾਂ ਪਾਰਲੀਮੈਂਟ 'ਚ ਭੇਜਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਮੈਂ ਜ਼ਮੀਨਾਂ ਦੀ ਗੱਲ, ਮੈਂ ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਉਠਾਇਆ ਸੀ ਕਿ ਜ਼ਮੀਨਾਂ ਜਿਹੜੀਆਂ ਬਾਰਡਰ ਤੇ, ਤੁਸੀਂ ਸੁਣਿਆ ਹੋਣਾ ਪਾਰਲੀਮੈਂਟ ਤੇ ਮੈਂ ਬੋਲਿਆ ਸੀਗਾ ਔਰ ਸਭ ਤੋਂ ਪਹਿਲਾ ਮੁੱਦਾ ਹੀ ਜ਼ਮੀਨਾਂ ਵਾਲਾ ਉਠਾਇਆ ਸੀ। ਮੈਨੂੰ ਪਤਾ ਹੈ ਕਿ ਜਿਹੜੀ ਇਹ ਜ਼ਮੀਨ ਦੋ ਹਜ਼ਾਰ ਸੱਤ ਦੀ ਪਾਲਿਸੀ ਇਹਨਾਂ ਨੇ ਕੈਂਸਲ ਕਰਤੀ, ਸਟੇਟ ਗਵਰਨਮੈਂਟ ਨੇ ਸੁਪਰੀਮ ਕੋਰਟ ਜਾਣਾ ਸੀ, ਉਹ ਨਹੀਂ ਗਈ, ਚਲੋ ਕੋਈ ਗੱਲ ਨਹੀਂ।
ਜੇ ਚਲੀ ਜਾਂਦੀ, ਸਟੇ ਹੋ ਜਾਣਾ ਸੀਗਾ। ਪਰ ਹੁਣ ਫਿਰ ਵੀ ਜਿੰਨਾ ਆਪਾਂ ਦਬਾਅ ਸਟੇਟ ਗਵਰਨਮੈਂਟ ਤੇ ਪਾ ਸਕਦੇ, ਸਟੇਟ ਗਵਰਨਮੈਂਟ ਜਿਹੜੀ ਇਹਨੂੰ ਬਹਾਲ ਕਰ ਸਕਦੀ ਹੈ, ਇਹ ਪਾਲਿਸੀ ਨੂੰ ਬਹਾਲ ਕਰ ਸਕਦੀ ਹੈ, ਜ਼ਮੀਨਾਂ ਸਾਨੂੰ ਉਵੇਂ ਅਲਾਟ ਹੋ ਸਕਦੀਆਂ, ਜਿਹੜੀਆਂ ਬਾਕੀ ਦੀਆਂ ਰਹਿੰਦੀਆਂ ਵੀ ਹੈ, ਉਹ ਜ਼ਮੀਨਾਂ ਦੀ ਪਾਲਿਸੀ ਵੀ ਸਟੇਟ ਗਵਰਨਮੈਂਟ ਨੇ ਹੀ ਬਣਾਉਣੀ ਹੈ। ਇਸ ਕਰਕੇ ਆਪਾਂ ਇਹਨਾਂ ਤੇ ਕੇਂਦਰ ਦੇ, ਕਿਉਂਕਿ ਇਹ ਕੇਂਦਰ ਦਾ ਮਸਲਾ ਹੀ ਨਹੀਂ, ਮਸਲਾ ਹੀ ਸਟੇਟ ਗਵਰਨਮੈਂਟ ਦਾ ਹੈ, ਤੇ ਫਿਰ ਇਹਨਾਂ ਤੋਂ ਆਪਾਂ ਨੂੰ ਇਹ ਕਰ ਲੈ ਕਰ ਲੈਣਾ ਚਾਹੀਦਾ ਹੈ। ਉਹਦੇ 'ਚ ਅਸੀਂ ਵੀ ਤੁਹਾਡਾ ਸਾਥ ਦਿਆਂਗੇ ਜਿੱਥੇ ਸਾਡੀ ਲੋੜ ਸਮਝੋਗੇ। ਅਸੀਂ ਇਹ ਜਿਹੜਾ ਅਸੈਂਬਲੀ ਵਿੱਚ ਵੀ ਉਠਾਵਾਂਗੇ ਤੇ ਪਾਰਲੀਮੈਂਟ ਵਿੱਚ ਵੀ ਉਠਾਉਂਦੇ, ਪਹਿਲਾਂ ਵੀ ਉਠਾਉਂਦੇ, ਹੁਣ ਫਿਰ ਵੀ ਉਠਾਵਾਂਗੇ। ਇਹਨੂੰ ਆਪਾਂ ਹੱਲ ਜਿਹੜਾ ਜ਼ਰੂਰ ਕਰਾਂਗੇ। ਬਹੁਤ ਬਹੁਤ ਧੰਨਵਾਦ।